ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਣੀ ETT 5994 Punjabi A paper ਦੀ ਤੀਸਰੀ ਕਲਾਸ ਹੈ। ਪਿਛਲੀਆਂ ਦੋ ਕਲਾਸਾਂ ਨੂੰ ਵੀ ਤੁਸੀਂ ਨੇ ਜ਼ਰੂਰ ਪੜ੍ਹਨਾ ਹੈ ਤੇ ਦੇਖਣਾ ਹੈ। ਅੱਜ ਆਪਾਂ ਵਾਕ ਬੋਧ ਬਾਰੇ ਪੜ੍ਹਾਂਗੇ। ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਪਹਿਲਾਂ ਆਪਾਂ ਇਹ ਪੜ੍ਹਦੇ ਹਾਂ ਕਿ ਵਾਕ ਬੋਧ ਕਿਸ ਦੇ ਵਿੱਚ ਆਉਂਦਾ ਹੈ। ਤਾਂ ਵਿਆਕਰਨ ਦੇ ਚਾਰ ਭਾਗ ਹੁੰਦੇ ਹਨ, ਤਾਂ ਵਿਆਕਰਨ ਦਾ ਤੀਸਰਾ ਭਾਗ ਵਾਕ ਬੋਧ ਅਖਵਾਉਂਦਾ ਹੈ। ਵਾਕ ਬੋਧ ਦੀ ਪਰਿਭਾਸ਼ਾ ਕੀ ਹੁੰਦਾ ਹੈ, ਪੜ੍ਹਦੇ ਹਾਂ ਆਪਾਂ। ਵਾਕ ਬੋਧ ਵਿਆਕਰਨ ਦਾ ਉਹ ਭਾਗ ਹੈ ਜਿਸ ਵਿੱਚ ਵਾਕ ਬਣਤਰ ਦੇ ਨਿਯਮਾਂ, ਵਾਕਾਂ ਦੀ ਵੰਨਗੀ ਆਦਿ ਬਾਰੇ ਵਿਚਾਰ ਕੀਤਾ ਜਾਂਦਾ ਹੈ, ਉਸ ਨੂੰ ਵਾਕ ਬੋਧ ਕਿਹਾ ਜਾਂਦਾ ਹੈ। ਵਾਕ ਬੋਧ। ਹੁਣ ਆਪਾਂ ਇਹ ਪੜ੍ਹ ਲੈਂਦੇ ਹਾਂ ਵੀ ਕਿਹੜੀ ਛੋਟੀ ਇਕਾਈ ਹੈ ਭਾਸ਼ਾ ਦੀ, ਕਿਹੜੀ ਸਾਰਥਕ ਇਕਾਈ ਹੈ, ਕਿਹੜੀ ਵੱਡੀ ਇਕਾਈ ਹੈ। ਤਾਂ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਧੁਨੀ ਹੁੰਦੀ ਹੈ। ਜੇ ਭਾਸ਼ਾ ਦੀ ਸਭ ਤੋਂ ਛੋਟੀ ਸਾਰਥਕ ਇਕਾਈ ਪੁੱਛ ਲੈਣ ਤਾਂ ਭਾਵੰਸ਼ ਹੁੰਦੀ ਹੈ ਤੇ ਭਾਸ਼ਾ ਦੀ ਸਭ ਤੋਂ ਵੱਡੀ ਇਕਾਈ ਵਾਕ ਹੁੰਦੀ ਹੈ। ਹੁਣ ਆਪਾਂ ਵਾਕ ਦੀਆਂ ਕਿਸਮਾਂ ਬਾਰੇ ਪੜ੍ਹਾਂਗੇ ਵੀ ਵਾਕ ਦੇ ਕਿੰਨੇ ਹਿੱਸੇ ਹੁੰਦੇ ਨੇ। ਤਾਂ ਵਾਕ ਦੇ ਦੋ ਹਿੱਸੇ ਹੁੰਦੇ ਨੇ, ਉਦੇਸ਼ ਤੇ ਵਿਧੇਯ। ਪਹਿਲਾਂ ਆਪਾਂ ਉਦੇਸ਼ ਬਾਰੇ ਪੜ੍ਹਦੇ ਹਾਂ। ਇਹਦੀ ਪਰਿਭਾਸ਼ਾ: ਵਾਕ ਵਿੱਚ ਜਿਸ ਬਾਰੇ ਕੁਝ ਕਿਹਾ ਗਿਆ ਹੋਵੇ, ਉਸ ਨੂੰ ਵਾਕ ਦਾ ਉਦੇਸ਼ ਕਿਹਾ ਜਾਂਦਾ ਹੈ। ਐਗਜ਼ਾਮਪਲਾਂ ਹੈਗੀਆਂ ਨੇ, ਰਾਮ ਗਾਉਂਦਾ ਹੈ, ਰਮਨ ਸੁੱਤਾ ਪਿਆ ਹੈ। ਤਾਂ ਉਪਰੋਕਤ ਵਾਕ ਦੇ ਵਿੱਚ ਰਾਮ ਅਤੇ ਰਮਨ ਨੇ ਜਿਹੜੇ ਵਾਕ ਦੇ ਉਦੇਸ਼ ਹਨ। ਮਤਲਬ ਉਦੇਸ਼ ਉਸ ਨੂੰ ਕਿਹਾ ਜਾਂਦਾ ਹੈ ਜੋ ਕਰਤਾ ਹੁੰਦਾ ਹੈ ਵਾਕ ਦੇ ਵਿੱਚ। ਅੱਗੇ ਆਪਾਂ ਵਿਧੇਯ ਬਾਰੇ ਪੜ੍ਹਦੇ ਹਾਂ। ਵਿਧੇਯ ਦੀ ਪਰਿਭਾਸ਼ਾ ਹੈਗੀ ਆ, ਵਾਕ ਵਿੱਚ ਜੋ ਕੁਝ ਉਦੇਸ਼ ਬਾਰੇ ਕਿਹਾ ਜਾਂਦਾ ਹੈ, ਉਸ ਨੂੰ ਵਾਕ ਦਾ ਵਿਧੇਯ ਕਹਿੰਦੇ ਹਨ। ਜਿਵੇਂ ਰਾਮ ਗਾਉਂਦਾ ਹੈ, ਰਮਨ ਸੁੱਤਾ ਪਿਆ ਹੈ। ਤਾਂ ਉਪਰੋਕਤ ਵਾਕ ਵਿੱਚ ਗਾਉਂਦਾ ਹੈ, ਸੁੱਤਾ ਪਿਆ ਹੈ ਵਾਕ ਦਾ ਵਿਧੇਯ ਹਨ ਤੇ ਜਿਹੜਾ ਰਾਮ ਹੈ, ਇਹ ਵਾਕ ਦਾ ਉਦੇਸ਼ ਹੈ। ਜਿਹੜਾ ਪਿਛਲਾ ਰਹਿ ਜਾਂਦਾ ਵਾਕ, ਉਸ ਨੂੰ ਵਾਕ ਦਾ ਵਿਧੇਯ ਕਿਹਾ ਜਾਂਦਾ ਹੈ। ਤੁਸੀਂ ਸਾਰਿਆਂ ਨੇ ਇਹ ਗੱਲ ਨੋਟ ਕਰ ਲੈਣੀ ਆ। ਅੱਗੇ ਆਪਾਂ ਪੜ੍ਹਦੇ ਹਾਂ। ਹੁਣ ਆਪਾਂ ਵਾਕ ਦੀ ਵੰਡ ਕਿੰਨੇ ਆਧਾਰ 'ਤੇ ਹੁੰਦੀ ਹੈ, ਉਸ ਬਾਰੇ ਪੜ੍ਹਾਂਗੇ। ਦੋ ਆਧਾਰ 'ਤੇ ਵਾਕ ਦੀ ਵੰਡ ਹੁੰਦੀ ਹੈ, ਇੱਕ ਰੂਪ ਦੇ ਆਧਾਰ 'ਤੇ, ਇੱਕ ਕਾਰਜ ਦੇ ਆਧਾਰ 'ਤੇ। ਸਭ ਤੋਂ ਪਹਿਲਾਂ ਆਪਾਂ ਰੂਪ ਦੇ ਆਧਾਰ 'ਤੇ ਪੜ੍ਹਦੇ ਹਾਂ। ਰੂਪ ਦੇ ਆਧਾਰ 'ਤੇ ਵਾਕਾਂ ਦੀ ਵੰਡ ਕਿੰਨੇ ਤਰ੍ਹਾਂ ਨਾਲ ਹੁੰਦੀ ਹੈ? ਤਿੰਨ ਤਰ੍ਹਾਂ ਦੇ ਨਾਲ: ਸਧਾਰਨ, ਸੰਯੁਕਤ ਤੇ ਮਿਸ਼ਰਤ ਵਾਕ। ਹੁਣ ਸਾਰਿਆਂ ਬਾਰੇ ਆਪਾਂ ਇੱਕ ਇੱਕ ਕਰਕੇ ਪੜ੍ਹਦੇ ਹਾਂ। ਸਭ ਤੋਂ ਪਹਿਲਾਂ ਸਧਾਰਨ ਵਾਕ ਕੀ ਹੁੰਦਾ ਹੈ? ਇੱਕੋ ਕਿਰਿਆ ਨਾਲ ਪੂਰੇ ਸਾਰਥਕ ਵਾਕ ਨੂੰ ਸਧਾਰਨ ਵਾਕ ਕਹਿੰਦੇ ਹਨ। ਮਤਲਬ ਜਿਸ ਦੇ ਵਿੱਚ ਇੱਕ ਹੀ ਕਿਰਿਆ ਹੋਵੇ। ਜਿਵੇਂ ਮੋਹਨ ਕ੍ਰਿਕਟ ਖੇਡਦਾ ਹੈ, ਇਸ ਦੇ ਵਿੱਚ ਖੇਡਦਾ ਕੀ ਹੈ? ਇੱਕ ਹੀ ਕਿਰਿਆ ਹੈ। ਉਹ ਚਾਹ ਬਣਾਉਂਦੀ ਹੈ, ਬਣਾਉਂਦੀ ਇੱਕ ਕਿਰਿਆ ਹੈ।
ਅੱਗੇ ਆਪਾਂ ਸੰਯੁਕਤ ਵਾਕ ਬਾਰੇ ਪੜ੍ਹਦੇ ਹਾਂ। ਸੰਯੁਕਤ ਵਾਕ ਕਿਸ ਨੂੰ ਕਹਿੰਦੇ ਹਨ? ਜਦੋਂ ਦੋ ਸੁਤੰਤਰ ਵਾਕਾਂ ਨੂੰ ਯੋਜਕ ਦੀ ਮਦਦ ਨਾਲ ਇੱਕ ਕੀਤਾ ਜਾਂਦਾ ਹੈ, ਤਾਂ ਉਸ ਨੂੰ ਸੰਯੁਕਤ ਵਾਕ ਕਹਿੰਦੇ ਹਨ। ਸੰਯੁਕਤ ਵਾਕ ਦੇ ਵਿੱਚ ਵਾਕ ਕਿੰਨੇ ਹੁੰਦੇ ਹਨ? ਦੋ ਹੁੰਦੇ ਹਨ ਅਤੇ ਦੋ ਵਾਕਾਂ ਨੂੰ ਵਿਚਕਾਰ ਦੇ ਵਿੱਚ ਯੋਜਕ ਲਾ ਕੇ ਜੋੜਿਆ ਜਾਂਦਾ ਹੈ। ਉਦਾਹਰਨ ਹੈਗੀ ਆ, ਸੁਮਨ ਪੜ੍ਹ ਰਹੀ ਹੈ ਅਤੇ ਮਨਜੀਤ ਖੇਡ ਰਿਹਾ ਹੈ। ਇਹਨਾਂ ਦੇ ਵਿੱਚ ਅਤੇ ਲਾ ਕੇ ਯੋਜਕ ਲੱਗ ਗਿਆ ਅਤੇ ਦੋਨਾਂ ਵਾਕਾਂ ਨੂੰ ਜੋੜਤਾ। ਅਗਲਾ ਹੈਗਾ, ਰਮਨ ਸਕੂਲ ਗਿਆ ਪਰ ਵਿਆਹ 'ਤੇ ਨਹੀਂ ਗਿਆ। ਪਰ ਕਿਹੜਾ ਇਹਦੇ ਵਿੱਚ? ਅਤੇ ਤੇ ਪਰ ਜਿਹੜੇ ਯੋਜਕ ਲੱਗ ਗਏ, ਜਿਹੜੇ ਦੋ ਵਾਕਾਂ ਨੂੰ ਜੋੜਤਾ, ਇਹ ਬਣ ਗਏ ਸੰਯੁਕਤ ਵਾਕ। ਨੈਕਸਟ ਟਾਈਪ ਹੈਗੀ ਆ ਮਿਸ਼ਰਤ ਵਾਕ। ਜਦੋਂ ਵਾਕ ਵਿੱਚ ਇੱਕ ਪ੍ਰਧਾਨ ਵਾਕ ਅਤੇ ਇੱਕ ਤੋਂ ਵੱਧ ਉਪ ਪ੍ਰਧਾਨ ਵਾਕ ਹੋਣ, ਇਸ ਤਰ੍ਹਾਂ ਦੇ ਵਾਕ ਨੂੰ ਮਿਸ਼ਰਤ ਵਾਕ ਕਿਹਾ ਜਾਂਦਾ ਹੈ। ਮਿਸ਼ਰਤ ਵਾਕ ਦੀਆਂ ਉਦਾਹਰਨਾਂ ਪੜ੍ਹ ਲੈਂਦੇ ਹਾਂ ਆਪਾਂ। ਰਮਨ ਸਕੂਲ ਨਹੀਂ ਆਇਆ ਕਿਉਂਕਿ ਉਹ ਬਿਮਾਰ ਹੈ। ਇਹ ਦੋ ਵਾਕ ਹਨ ਅਤੇ ਦੋ ਵਾਕਾਂ ਨੂੰ ਵਿਚਾਲੇ ਕੋਈ ਨਾ ਕੋਈ ਸ਼ਬਦ ਲਾ ਕੇ ਜੋੜਿਆ ਜਾਂਦਾ ਹੈ, ਜਿਵੇਂ ਕਿਉਂਕਿ, ਪਰ। ਇਹ ਮਿਸ਼ਰਤ ਵਾਕ ਨੇ ਜਿਹੜੇ ਇੱਕ ਵਾਕ ਅਧੂਰਾ ਹੁੰਦਾ ਹੈ ਅਤੇ ਇੱਕ ਵਾਕ ਪੂਰਾ ਹੁੰਦਾ ਹੈ। ਇਹ ਵੀ ਤੁਸੀਂ ਨੇ ਯਾਦ ਰੱਖਣਾ। ਨੈਕਸਟ ਟਾਈਪ ਹੈਗੀ ਆ ਕਾਰਜ ਦੇ ਆਧਾਰ 'ਤੇ ਵਾਕਾਂ ਦੀ ਵੰਡ। ਇਹ ਕਾਰਜ ਦੇ ਆਧਾਰ 'ਤੇ ਵਾਕ ਨੇ ਜਿਹੜੇ ਚਾਰ ਪ੍ਰਕਾਰ ਦੇ ਹੁੰਦੇ ਨੇ: ਹਾਂ ਵਾਚਕ, ਨਾ ਵਾਚਕ, ਪ੍ਰਸ਼ਨ ਵਾਚਕ ਅਤੇ ਵਿਸਮੈ ਵਾਚਕ। ਹੁਣ ਆਪਾਂ ਕੁਝ ਐਗਜ਼ਾਮਪਲਾਂ ਦੇ ਥਰੂ ਸਮਝ ਲੈਂਦੇ ਹਾਂ ਵੀ ਕਿਹੜਾ ਹਾਂ ਵਾਚਕ ਆ, ਕਿਹੜਾ ਨਾ ਵਾਚਕ, ਕਿਹੜਾ ਵਿਸਮੈ ਵਾਚਕ। ਜਿਵੇਂ ਫਸਟ ਹੈਗਾ, ਮੈਂ ਸਕੂਲ ਜਾ ਰਿਹਾ ਹਾਂ। ਇਹ ਸਧਾਰਨ ਅਤੇ ਹਾਂ ਵਾਚਕ ਵਾਕ ਹੈ। ਮੈਂ ਸਕੂਲ ਨਹੀਂ ਜਾਵਾਂਗਾ, ਇਹਦੇ ਵਿੱਚ ਨੈਗੇਟਿਵ ਨਹੀਂ ਆ ਗਿਆ, ਤਾਂ ਇਹ ਨਾ ਵਾਚਕ ਵਾਕ ਹੋ ਗਿਆ। ਗਿਲਾਸ ਕਿਸਨੇ ਤੋੜਿਆ ਹੈ? ਆਪਾਂ ਕਿਸੇ ਨੂੰ ਕੁਐਸਚਨ ਪੁੱਟ ਕਰ ਰਹੇ ਹਾਂ, ਪ੍ਰਸ਼ਨਵਾਚਕ ਵਾਕ ਹੋ ਗਿਆ। ਵਾਹ, ਕਮਾਲ ਹੋ ਗਿਆ। ਇਹਦੇ ਵਿੱਚ ਵਾਹ ਤੋਂ ਬਾਅਦ ਵਿਸਮਿਕ ਚਿੰਨ੍ਹ ਲੱਗ ਗਿਆ, ਤਾਂ ਇਹ ਵਿਸਮੈਵਾਚਕ ਵਾਕ ਹੋ ਗਿਆ। ਹੁਣ ਆਪਾਂ ਵਾਕ ਦੀ ਤਰਤੀਬ ਕਿਵੇਂ ਬਣਦੀ ਹੈ? ਪਹਿਲਾਂ ਭਾਵਾਂਸ਼ ਆਉਂਦਾ, ਫਿਰ ਵਾਕਾਂਸ਼, ਫਿਰ ਉਪਵਾਕ, ਫਿਰ ਵਾਕ। ਹੁਣ ਆਪਾਂ ਪਹਿਲਾਂ ਵਾਕਾਂਸ਼ ਬਾਰੇ ਪੜ੍ਹਦੇ ਹਾਂ। ਜਿਸ ਵਾਕ ਦਾ ਵਿਧੇਯ ਅਤੇ ਉਦੇਸ਼ ਨਾ ਹੋਵੇ, ਸਿਰਫ ਨਾਮ ਕਿਰਿਆ ਹੋਵੇ, ਉਸਨੂੰ ਵਾਕਾਂਸ਼ ਕਿਹਾ ਜਾਂਦਾ ਹੈ। ਉਦਾਹਰਨ ਹੈਗੀ ਆ ਜਿਵੇਂ ਬੱਚਾ ਹੱਸਿਆ। ਬੱਚਾ ਕੀ ਹੈ? ਇੱਕ ਨਾਮ ਹੈ ਅਤੇ ਹੱਸਿਆ ਕੀ ਹੈ? ਇੱਕ ਕਿਰਿਆ ਹੈ। ਇਹਦੇ ਵਿੱਚ ਉਦੇਸ਼ ਅਤੇ ਵਿਧੇਯ ਕੋਈ ਨਹੀਂ ਹੁੰਦਾ, ਇਹ ਤੁਸੀਂ ਨੇ ਯਾਦ ਰੱਖਣਾ। ਅੱਗੇ ਆਪਾਂ ਉਪਵਾਕ ਬਾਰੇ ਪੜ੍ਹ ਲੈਂਦੇ ਹਾਂ। ਸੰਯੁਕਤ ਵਾਕ 'ਚ ਦੋ ਸੁਤੰਤਰ ਵਾਕਾਂ ਨੂੰ ਅਸੀਂ ਉਪਵਾਕ ਕਹਿੰਦੇ ਹਾਂ। ਜਿਵੇਂ ਰਾਮ ਰੋਟੀ ਖਾ ਰਿਹਾ ਸੀ ਅਤੇ ਸੀਤਾ ਪਾਣੀ ਪੀ ਰਹੀ ਸੀ। ਤਾਂ ਇਹ ਦੋ ਵਾਕ ਨੇ, ਰਾਮ ਰੋਟੀ ਖਾ ਰਿਹਾ ਸੀ, ਸੀਤਾ ਪਾਣੀ ਪੀ ਰਹੀ ਸੀ, ਅਤੇ ਅਤੇ ਲਾ ਕੇ ਜਿਹੜਾ ਇਹ ਸੰਯੁਕਤ ਵਾਕ ਬਣ ਗਿਆ, ਇਸ ਨੂੰ ਉਪਵਾਕ ਕਹਿੰਦੇ ਹਨ। ਨੈਕਸਟ ਹੈਗਾ ਵਾਕ। ਵਾਕ ਦੀ ਪਰਿਭਾਸ਼ਾ ਕੀ ਹੈ? ਸ਼ਬਦਾਂ ਦੇ ਸਮੂਹ ਨੂੰ ਜਿਹੜਾ ਵਾਕ ਕਿਹਾ ਜਾਂਦਾ ਹੈ। ਧੁਨੀਆਂ ਤੋਂ ਸ਼ਬਦ ਬਣਦੇ ਨੇ, ਸ਼ਬਦਾਂ ਦੇ ਸਮੂਹ ਤੋਂ ਵਾਕ ਬਣਦੇ ਨੇ। ਜਿਵੇਂ ਰਾਮ ਰੋਟੀ ਖਾ ਰਿਹਾ ਹੈ, ਇਹ ਸੁਤੰਤਰ ਤੇ ਪੂਰਨ ਵਾਕ ਹੈ। ਰਾਮ ਰੋਟੀ ਖਾ ਰਿਹਾ ਹੈ, ਇਹ ਹੋ ਗਿਆ ਵਾਕ ਦੀ ਉਦਾਹਰਨ।
ਅੱਜ ਦੀ ਵੀਡੀਓ ਆਪਣੀ ਇੱਥੇ ਹੀ ਖਤਮ ਹੁੰਦੀ ਹੈ। ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ ਤੇ ਦੇਖਣਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।